ਬਠਿੰਡਾ ਦੇ ਵਿੱਚ 10 ਸਤੰਬਰ ਨੂੰ ਜਿੱਦਾ ਦੇ ਪਿੰਡ blast ਹੁੰਦਾ ਹੈ। blast ਦੇ ਵਿੱਚ ਨੌਜਵਾਨ, 19 ਸਾਲ ਨੌਜਵਾਨ ਗੁਰਪ੍ਰੀਤ ਸਿੰਘ ਦੇ ਵੱਲੋਂ YouTube ਦੇ ਉੱਤੇ ਕੁਝ ਦੇਖ ਕੇ ਤੇ ਕੈਮੀਕਲ ਦੀ ਵਸਤੂ ਮੰਗਾਈ ਜਾਂਦੀ ਹੈ ਤੇ ਜਦੋਂ ਉਹ ਕਿਸੇ ਵਸਤੂ ਨੂੰ ਤਿਆਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਦੋ blast ਹੁੰਦੇ ਹੈ। blast ਇੰਨੇ ਜ਼ਬਰਦਸਤ ਹੁੰਦੇ ਹੈ, ਪੂਰੇ ਪਿੰਡ ਦੇ ਵਿੱਚ ਉਹਦੀ ਗੂੰਜ, ਉਹਦੀ ਆਵਾਜ਼ ਹੁੰਦੀ ਹੈ ਤੇ blast ਦੇ ਵਿੱਚ ਗੁਰਪ੍ਰੀਤ ਨੌਜਵਾਨ ਖੁਦ ਝੁਲਸ ਜਾਂਦਾ ਹੈ ਤੇ ਉਹਦਾ ਪਿਓ ਵੀ ਜਿਹੜਾ ਹੈਗਾ ਜ਼ਖਮੀ ਹੋ ਜਾਂਦਾ ਹੈ। ਫਿਲਹਾਲ ਗੁਰਪ੍ਰੀਤ ਸਿੰਘ ਦੇ ਇਸ blast ਦੇ ਵਿੱਚ ਬਾਂਹ ਵੀ ਵੱਢੀ ਗਈ ਹੈਗੀ ਹੈ ਤੇ ਉਹਦੇ ਜਿਹੜੇ ਪਿਤਾ ਜੀ ਹੈਗੇ, ਉਹਨਾਂ ਦੇ ਅੱਖ ਦੇ ਜਿਹੜੇ ਹੈਗੇ ਕਾਫੀ ਜ਼ਿਆਦਾ ਘਾਓ ਪਾਏ ਗਏ ਹੈਗੇ ਨੇ। ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਪਹਿਲਾਂ ਬਠਿੰਡਾ ਪੁਲਿਸ ਜਾਂਚ ਪੜਤਾਲ ਕਰ ਰਹੀ ਸੀ, ਆਖਿਰਕਾਰ ਗੁਰਪ੍ਰੀਤ ਸਿੰਘ ਜਿਹੜਾ ਹੈਗਾ ਇਹਨੇ ਜਿਹੜੀ ਪਦਾਰਥ ਜਿਹੜੇ ਹੈਗਾ ਕੈਮੀਕਲ ਪਦਾਰਥ ਉਹ ਮੰਗਵਾਏ ਸੀ ਤੇ ਕੀ ਕਰਨਾ ਚਾਹੁੰਦਾ ਸੀ, ਇਸ ਨੂੰ ਵੇਖਦੇ ਹੋਏ 7 ਦਿਨ ਲਗਾਤਾਰ ਹੋ ਗਏ ਨੇ। ਜਿੱਦਾਂ ਪਿੰਡ ਦੇ ਵਿੱਚ ਬਠਿੰਡਾ ਪੁਲਿਸ ਦੀ ਫੋਰੈਂਸਿਕ ਟੀਮ, ਬੰਬ ਸਕੁਆਡ ਦੀ ਟੀਮ ਅਤੇ ਜਲੰਧਰ ਤੋਂ ਟੀਮਾਂ ਜਿਹੜੀ ਹੈਗੀਆਂ ਉਹ ਪਿੰਡ ਦੇ ਵਿੱਚ ਬੈਠੀਆਂ ਹੋਈਆਂ ਨੇ ਤੇ ਲਗਾਤਾਰ ਆਸੇ-ਪਾਸੇ ਘਰਾਂ ਨੂੰ ਖਾਲੀ ਵੀ ਕਰਾ ਦਿੱਤਾ ਗਿਆ ਹੈਗਾ ਤੇ ਜਿੰਨਾ ਵੀ ਹੁਣ ਕੈਮੀਕਲ ਹੈਗਾ ਉਹਨੂੰ ਨਸ਼ਟ ਕੀਤਾ ਜਾ ਰਿਹਾ ਹੈ। ਕੈਮੀਕਲ ਨਸ਼ਟ ਜਦੋਂ ਹੁੰਦਾ ਉਸ ਤੋਂ ਬਾਅਦ ਫਿਰ blast ਦੀ ਆਵਾਜ਼ ਹੁੰਦੀ ਹੈ। ਹਾਲਾਂਕਿ ਜਾਨੀ ਮਾਲੀ ਤੋਂ ਨੁਕਸਾਨ ਦਾ ਬਚਾਅ ਰਹਿੰਦਾ, ਪਰ ਹੁਣ NIA ਦੇ ਵੱਲੋਂ ਵੀ ਇਸ ਪੂਰੇ ਮਾਮਲੇ ਵਿੱਚ ਐਂਟਰੀ ਦੇ ਦਿੱਤੀ ਗਈ ਹੈ। ਕੱਲ Delhi ਤੋਂ NIA ਦੀ ਟੀਮ ਜਿਹੜੀ ਹੈਗੀ ਹੈ ਬਠਿੰਡਾ ਦੇ ਜਿੱਦਾਂ ਪਿੰਡ ਦੇ ਵਿੱਚ ਆਈ, ਉਸ ਤੋਂ ਬਾਅਦ ਜਿਹੜਾ ਕਿ ਨੌਜਵਾਨ ਜ਼ਖਮੀ ਹੋਇਆ ਗੁਰਪ੍ਰੀਤ ਸਿੰਘ, ਉਹ ਏਮਸ ਹਸਪਤਾਲ ਵਿੱਚ ਦਾਖਲ ਹੈਗਾ ਤੇ ਉੱਥੋਂ ਸਾਰੀ ਉਸ ਤੋਂ ਜਾਂਚ ਪੜਤਾਲ ਕੀਤੀ ਗਈ। ਸੂਤਰਾਂ ਤੋਂ ਸਾਨੂੰ ਮਿਲੀ ਜਾਣਕਾਰੀ ਮੁਤਾਬਕ ਗੁਰਪ੍ਰੀਤ ਸਿੰਘ ਆਤੰਕਵਾਦੀ ਸੰਗਠਨ ਦੇ ਨਾਲ ਮਿਲਿਆ ਹੋਇਆ ਸੀ ਤੇ ਉਹਦਾ ਇੱਕ ਮਾਈਂਡ ਵਾਸ਼ ਕੀਤਾ ਹੋਇਆ ਸੀ ਤੇ ਉਸਨੇ ਜੰਮੂ ਦੇ ਕਠੂਆ ਦੇ ਵਿੱਚ ਮਾਨਵ ਬੰਬ ਬਣ ਕੇ ਸੈਨਾ ਦੇ ਉੱਤੇ ਹਮਲਾ ਕਰਨਾ ਸੀ, ਜਿਸ ਦਾ ਸਾਰਾ ਜਿਹੜੀ ਜਾਂਚ ਪੜਤਾਲ ਜਿਹੜੀ ਹੈਗੀ ਹੈ ਇਹ ਸਾਹਮਣੇ ਆਈ ਹੈ। ਇਹ ਸੂਤਰਾਂ ਤੋਂ ਸਾਨੂੰ ਹਵਾਲੇ ਤੋਂ ਖਬਰ ਪਤਾ ਚੱਲੀ ਹੈਗੀ ਹੈ। ਹਾਲਾਂਕਿ ਇਸ ਦੀ ਪੁਸ਼ਟੀ ਹਾਲੇ NIA team ਦੇ ਵੱਲੋਂ ਜਾਂ ਬਠਿੰਡਾ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ, ਕਿਉਂਕਿ ਇਹ ਖਤਰਨਾਕ ਜਿਹੜਾ ਕੈਮੀਕਲ ਜਿਹੜਾ ਹੈਗਾ ਇਹ ਬੰਬ ਬਣਾਉਣ ਦੇ ਵਿੱਚ ਹੀ ਇਸਤੇਮਾਲ ਕੀਤਾ ਜਾਂਦਾ ਹੈਗਾ, ਜੋ ਕਿ ਗੁਰਪ੍ਰੀਤ ਸਿੰਘ ਜਿਹੜਾ ਕਰ ਰਿਹਾ ਸੀ। ਤੇ ਗੁਰਪ੍ਰੀਤ ਸਿੰਘ ਜਿਹੜਾ ਮਾਈਂਡ ਜਿਹੜਾ ਹੈਗਾ ਪਾਕਿਸਤਾਨ ਦੇ ਵਿੱਚ ਆਈ ਏਜੰਸੀ ਦੇ ਵੱਲੋਂ ਜਿਹੜੇ ਬੈਠੇ ਨੇ ਸੰਗਠਨ, ਉਹਨੇ ਪੂਰਾ ਮਾਈਂਡ ਵਾਸ਼ ਕਰ ਦਿੱਤਾ ਸੀ ਤੇ ਉਹਨਾਂ ਨੇ ਆਪਦੇ ਵਸ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਲੈ ਲਿੱਤਾ ਗਿਆ ਸੀ। ਗੁਰਪ੍ਰੀਤ ਉਹਨੇ ਇਸ਼ਾਰੇ ਤੇ ਹੀ ਕੰਮ ਕਰ ਰਿਹਾ ਸੀ ਤੇ ਇਹ ਸਾਰਾ ਜਿਹੜਾ ਕੁਛ ਆਨਲਾਈਨ ਮੰਗਾ ਕੇ ਤੇ ਬੰਬ ਬਣਾਉਣ ਦੀ ਤਿਆਰੀ ਕਰ ਰਿਹਾ ਸੀ, ਪਰੰਤੂ ਬੰਬ ਬਣਾਉਣ ਤੋਂ ਪਹਿਲਾਂ ਹੀ ਹੈਗਾ ਉਹ blast ਹੋ ਗਿਆ ਤੇ ਬਠਿੰਡਾ ਪੁਲਿਸ ਨੂੰ ਇਸ ਬਾਰੇ ਪਤਾ ਚੱਲ ਗਿਆ ਤੇ ਗੁਰਪ੍ਰੀਤ ਸਿੰਘ ਜਿਹੜਾ ਹੈਗਾ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਨਾਲ ਉਹਦਾ ਪਿਤਾ ਵੀ ਜ਼ਖਮੀ ਹੋ ਗਿਆ। ਫਿਲਹਾਲ ਜਿਹੜਾ ਹੈਗਾ NIA ਦੀ ਟੀਮ ਕੱਲ ਵੀ ਬਠਿੰਡਾ ਸੀ, ਪਰਸੋਂ ਵੀ ਬਠਿੰਡਾ ਸੀ, ਅੱਜ ਵੀ ਜਿਹੜੇ ਹੈਗੇ ਆ ਏਮਸ ਹਸਪੀਟਲ ਦੇ ਵਿੱਚ ਜਿਹੜਾ ਗੁਰਪ੍ਰੀਤ ਸਿੰਘ ਦਾਖਲ ਹੈਗਾ, ਉਸ ਤੋਂ ਬਰੀਕੀ ਦੇ ਨਾਲ ਜਾਂਚ ਪੜਤਾਲ ਕਰ ਰਹੀ ਹੈਗੀ ਹੈ। ਹਾਲਾਂਕਿ ਬਠਿੰਡਾ ਪੁਲਿਸ ਦੇ ਵੱਲੋਂ ਗੁਰਪ੍ਰੀਤ ਸਿੰਘ ਦੇ ਉੱਪਰ ਮਾਮਲਾ ਵੀ ਦਰਜ ਕੀਤਾ ਗਿਆ ਹੈ ਤੇ ਜਦੋਂ ਗੁਰਪ੍ਰੀਤ ਸਿੰਘ ਠੀਕ ਹੁੰਦਾ, ਪੂਰਾ ਸਵਸਥ ਹੁੰਦਾ, ਉਸ ਤੋਂ ਬਾਅਦ ਬਠਿੰਡਾ ਪੁਲਿਸ ਉਹਨੂੰ ਆਪਣੀ ਕਸਟਡੀ 'ਚ ਲਵੇਗੀ। ਉਸ ਤੋਂ ਬਾਅਦ ਫਿਰ ਅੱਗੇ ਹੋਰ ਖੁਲਾਸੇ ਹੋਣ ਦੀ ਉਮੀਦ ਵੀ ਸਾਨੂੰ ਵਿਖਾਈ ਦੇ ਰਹੀ ਹੈ।
ਜੀ ਗੋਵਿੰਦ, ਇੰਟੈਲੀਜੈਂਸ ਬਿਊਰੋ ਦੇ ਵੱਲੋਂ ਵੀ ਜਾਂਚ ਹੈ ਜੋ ਇਸ ਮਾਮਲੇ ਦੀ ਕਰ ਦਿੱਤੀ ਗਈ ਹੈ, ਕਿ ਉਹਨਾਂ ਦੇ ਵੱਲੋਂ ਵੀ ਕੋਈ ਜਾਂਚ ਦੇ ਵਿੱਚ ਤੱਥ ਸਾਹਮਣੇ ਆਏ ਨੇ?
ਦੇਖੋ, ਮੈਂ ਤੁਹਾਨੂੰ ਪਹਿਲੇ ਵੀ ਗੱਲ ਕਹਿਤੀ, ਹਰ ਏਜੰਸੀ ਜਿਹੜੀ ਹੈਗੀਆਂ ਸਤਰਕ ਹੋ ਚੁੱਕੀਆਂ, ਚਾਹੇ ਉਹ Punjab ਪੁਲਿਸ ਹੈ, ਚਾਹੇ ਕਾਊਂਟਰ ਇੰਟੈਲੀਜੈਂਸੀ ਹੈ, ਚਾਹੇ ਐਨਆਈਏ ਦੀ ਟੀਮ ਹੈ, ਹਰ ਕੋਈ ਆਪਣੇ ਆਪਣੇ ਐਂਗਲ ਦੇ ਨਾਲ ਜਾਂਚ ਪੜਤਾਲ ਕਰ ਰਹੀ ਹੈ। ਆਖਿਰਕਾਰ ਗੁਰਪ੍ਰੀਤ ਸਿੰਘ ਇੱਕ ਨੌਜਵਾਨ ਜਿਹੜਾ ਕਿ 19 ਸਾਲ ਦੀ ਉਮਰ ਹੈਗੀ ਹੈ, ਕਿਸ ਤਰ੍ਹਾਂ ਇਹ ਆਤੰਕਵਾਦੀ ਸੰਗਠਨ ਦੇ ਅੜਿੱਕੇ ਚੜਿਆ, ਕਿਸ ਤਰ੍ਹਾਂ ਦੇ ਤਾਲਮੇਲ ਹੋਏ, ਹਰ ਪਹਿਲੂ ਨਾਲ ਜਾਂਚ ਕਰ ਰਹੀ ਹੈ। ਹਾਲਾਂਕਿ ਗੁਰਪ੍ਰੀਤ ਸਿੰਘ ਜਿਹੜਾ ਮੋਬਾਈਲ ਵੀ ਜਿਹੜਾ ਹੈਗਾ ਪੁਲਿਸ ਦੇ ਵੱਲੋਂ ਆਪਣੀ ਕਸਟਡੀ ਵਿੱਚ ਲਿੱਤਾ ਗਿਆ ਹੈ, ਮੋਬਾਈਲ ਵੀ ਖੰਗਾਲਿਆ ਜਾ ਰਿਹਾ ਤੇ ਮੋਬਾਈਲ ਦੇ ਵਿੱਚੋਂ ਵੀ ਸਾਨੂੰ ਕੁਝ ਪੁਲਿਸ ਨੂੰ ਕਾਫੀ ਵੱਡੇ ਸੁਰਾਗ ਹੱਥ 'ਚ ਲੱਗੇ ਹੈ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਗੁਰਪ੍ਰੀਤ ਸਿੰਘ ਦੀ ਹਮੇਸ਼ਾ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਸੀ। ਉੱਥੋਂ ਦੀ ਫੋਟੋ ਪਿਕਚਰ ਵੀ ਮਿਲੀ ਹੈਗੀ ਹੈ, ਇੱਕ ਬੱਸ ਦੀ ਟਿਕਟ ਵੀ ਜਿਹੜੀ ਹੈਗੀ ਹੈ ਗੁਰਮੀਤ ਸਿੰਘ ਦੇ ਕਮਰੇ ਘਰ ਦੇ ਵਿੱਚੋਂ ਮਿਲੀ ਹੈਗੀ ਹੈ ਤੇ ਹਰ ਪਹਿਲੂ ਦੇ ਨਾਲ ਜਿਹੜੀ ਹੈਗੀ ਏਜੰਸੀਆਂ ਜਿਹੜੇ ਹੈਗੀਆਂ ਜਾਂਚ ਪੜਤਾਲ ਕਰ ਰਹੀਆਂ ਹੈਗੀਆਂ। ਪਰੰਤੂ ਜਦੋਂ ਨੌਜਵਾਨ ਗੁਰਪ੍ਰੀਤ ਸਿੰਘ ਪੂਰਾ ਸਵਸਥ ਹੋ ਜਾਊਗਾ, ਠੀਕ ਹੋ ਜਾਊਗਾ, ਡਾਕਟਰ ਦੇ ਵੱਲੋਂ ਛੁੱਟੀ ਦੇ ਦਿੱਤੀ ਜਾਵੇਗੀ ਤੇ ਵੱਖ-ਵੱਖ ਏਜੰਸੀਆਂ ਆਪਣੇ ਨਾਲ ਉਹਨੂੰ ਲਿਜਾ ਕੇ ਬਰੀਕੀ ਦੇ ਨਾਲ ਜਾਂਚ ਪੜਤਾਲ ਕਰਨਗੀਆਂ ਤੇ ਉਸ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈਗੀ ਹੈ।